ਫਗਵਾੜੇ ਦੀ ਸੰਗਤ ਔਰ ਹਲਕਾ ਹਲਕਾ ਇੰਚਾਰਜ ਖੁਰਾਣਾ ਸਾਹਿਬ, ਅੱਗੇ ਕਰ। ਮੈਂ ਧੰਨਵਾਦੀ ਹਾਂ ਸਮੂਹ ਸੰਗਤ ਦਾ। ਫਗਵਾੜੇ ਵੜੇ ਆ ਤੇ ਪਹਿਲੇ ਨਾਮਧਾਰੀਆਂ ਨੇ ਸਮਾਜ ਦੇ ਸੂਬਾ ਤੇ ਉਹਨਾਂ ਦੀ ਸੰਗਤ ਨੇ ਸਵਾਗਤ ਕੀਤਾ। ਹੁਣ ਫਗਵਾੜੇ ਦੀ ਸੰਗਤ ਕਰ ਰਹੀ ਹੈ, ਅਕਾਲੀ ਦਲ ਦੇ ਮੁਖੀ ਕਰ ਰਹੇ ਨੇ। ਸਾਡੇ ਸਵਾਗਤਾਂ ਦੇ ਵਿੱਚ ਜਿੱਥੇ ਮੰਦਰ ਕਮੇਟੀਆਂ, ਜਿੱਥੇ ਇਸਤਰੀ ਸਤਸੰਗ ਸਭਾਵਾਂ, ਜਿੱਥੇ ਹਰ ਧਰਮ ਦੇ ਲੋਕ, ਮੇਰੇ ਨਾਲ ਸਾਈਕਲਿਸਟ ਹਿੰਦੂ ਵੀ ਨੇ, ਨਾਨ ਸਿੱਖ ਵੀ ਨੇ। ਮੈਂ ਸਮਝਦਾ ਵਾਂ ਕਿ ਯਾਤਰਾ ਜਿਹੜਾ ਮਕਸਦ ਲੈ ਕੇ ਚੱਲੀ ਹੈ, ਉਹ ਮਕਸਦ ਪੂਰਾ ਹੁੰਦਾ ਨਜ਼ਰ ਆਉਂਦਾ ਹੈ। ਯੂਥ ਅਟਰੈਕਟ ਹੋ ਰਿਹਾ ਹੈ। ਮੇਨ ਇਹ ਹੈ ਕਿ ਆਪਣੀ ਦਸਤਾਰ ਦੀ, ਆਪਣੀ ਊੜੇ ਤੇ ਜੂੜੇ ਦੀ ਪਕੜ ਮਜ਼ਬੂਤ ਹੋਵੇ, ਧਰਮ ਪਰਿਵਰਤਨ ਤੋਂ ਬਚੀਏ। ਕਿਵੇਂ ਮਾਝੇ ਦੇ ਵਿੱਚ ਪਾਸਟਰਾਂ ਨੇ, ਪਾਦਰੀਆਂ ਨੇ ਧੋਖੇ ਨਾਲ ਪਰਿਵਰਤਨ ਕਰਾਏ ਨੇ, ਲਾਲਚ ਅਧੀਨ ਜਾਂ ਦੂਸਰੇ। ਇਹ ਪਰਿਵਰਤਨ ਲਾਲਚ ਅਧੀਨ ਹੋਣ ਜਾਂ ਤਲਵਾਰ ਦੇ ਜ਼ੋਰ ਤੇ, ਗੁਰੂ ਤੇਗ ਬਹਾਦਰ ਜੀ ਦਾ ਸੁਨੇਹਾ ਲੈ ਕੇ ਅਸੀਂ ਜਾ ਰਹੇ ਹਾਂ। ਗੁਰੂ ਮਹਾਰਾਜ ਮਿਹਰ ਰੱਖਣ ਔਰ ਅਸੀਂ ਡਰੱਗਸ ਦੇ ਖਿਲਾਫ, ਅਸੀਂ ਐਨਵਾਇਰਮੈਂਟ ਦੇ ਹੱਕ 'ਚ, ਅਸੀਂ ਸਿਹਤ ਵਾਸਤੇ। ਜੇ ਮੇਰੀ ਉਮਰ ਦਾ ਮੈਂ ਏਡੀ ਸਾਈਕਲ ਚਲਾ ਸਕਦਾ ਗੁਰੂ ਦੀ ਕਿਰਪਾ ਨਾਲ, ਇਹ ਜਵਾਨ ਬੱਚੇ ਘਰਾਂ 'ਚ ਕਿਉਂ ਬੈਠੇ ਆ? ਇਹ ਸਕਰੀਨਾਂ ਦੇ ਉੱਤੇ, ਇੰਸਟਾਗ੍ਰਾਮ ਤੇ ਕਿਉਂ ਲੱਗੇ ਹੋਏ ਆ? ਇਹਨਾਂ ਦੀ ਅੱਖਾਂ ਤੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੁੰਦੀਆਂ ਨੇ। ਮੈਂ ਸਮਝਦਾ ਇਹ ਵਿਲੱਖਣ ਯਾਤਰਾ ਹੈ ਜਿਹੜੀ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਚਾਂਦਨੀ ਚੌਕ ਸੀਸਗੰਜ ਤੋਂ ਚੱਲੀ ਹੈ, ਜਨਮ ਸਥਾਨ ਨਤਮਸਤਕ ਹੋਣ ਚੱਲੀ ਹੈ। ਇਹ ਜਿੱਥੇ ਧਰਮ ਦਾ ਸੁਨੇਹਾ ਦੇ ਰਹੀ ਹੈ, ਉੱਥੇ ਸਮਾਜ ਦੀਆਂ ਬੁਰਾਈਆਂ ਦਾ ਸੁਨੇਹਾ ਦੇ ਰਹੀ ਹੈ। ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀਗੇ, ਗੁਰੂਆਂ ਨੇ ਯੁੱਧ ਕਰਾਏ ਸੀਗੇ ਆਪਸ 'ਚ। ਮੈਂ ਸਮਝਦਾ ਵਾਂ ਕਿ ਇਹ ਸਾਰੇ ਸੁਨੇਹੇ ਦਿੰਦੇ ਹੋਏ ਅਸੀਂ ਜਾ ਰਹੇ ਹਾਂ। ਅਸੀਂ ਖੇਤਾਂ ਚੋਂ ਨਿਕਲਦੇ ਹਾਂ, ਅਸੀਂ ਪਿੰਡਾਂ ਚੋਂ ਨਿਕਲਦੇ ਹਾਂ, ਅਸੀਂ ਸ਼ਹਿਰਾਂ ਚੋਂ ਨਿਕਲਦੇ ਹਾਂ, ਅਸੀਂ ਕਸਬਿਆਂ ਤੋਂ ਨਿਕਲਦੇ ਹਾਂ। ਜਿਸ ਤਰੀਕੇ ਨਾਲ ਲੋਕਾਂ ਦਾ ਉਤਸ਼ਾਹ ਹੈਗਾ, ਮੈਂ ਸਮਝਦਾ ਬਹੁਤ ਵੱਡੀ ਮੈਸੇਜ ਇਸ ਯਾਤਰਾ ਦਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਵਿਸ਼ਾਲ ਸਾਈਕਲ ਯਾਤਰਾ, ਜਿਹੜੀ ਕਿ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅ, ਸ੍ਰੀ ਗੁਰੂ ਅ, ਸ੍ਰੀ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਦਿੱਲੀ ਤੋਂ ਸਰਦਾਰ ਮਨਜੀਤ ਸਿੰਘ ਜੀ ਕੇ, ਜਿਹੜੇ ਸਾਡੇ ਸਾਬਕਾ ਪ੍ਰਧਾਨ ਰਹੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੀ ਅਗਵਾਈ 'ਚ ਆ ਰਹੀ ਹੈ, ਜਿੱਥੇ ਅਸੀਂ ਅੱਜ ਫਗਵਾੜੇ ਵਿਖੇ ਉਹਨਾਂ ਦਾ ਸਵਾਗਤ ਕਰਾਂਗੇ। ਤੇ ਮੈਂ ਸਮਝਦਾ ਕਿ ਆਪਾਂ ਜਿਹੜੀ ਇਹ ਯਾਤਰਾ ਆ ਰਹੀ ਆ, ਆਪਾਂ ਨੂੰ ਜੋ ਸਾਡੇ ਗੁਰੂ ਸਾਹਿਬ ਨੇ, ਜਿਨ੍ਹਾਂ ਨੇ ਧਰਮ ਦੀ ਖਾਤਰ ਹਿੰਦ ਦੀ ਚਾਦਰ ਬਣ ਕੇ ਆਪਣੀ ਸ਼ਹਾਦਤ ਦਿੱਤੀ, ਤੇ ਮੈਂ ਸਮਝਦਾ ਆਪਣੇ ਬੱਚਿਆਂ ਨੂੰ ਆਪਾਂ ਉਹ ਸਿੱਖਿਆਵਾਂ ਦਈਏ ਕਿ ਤਾਂ ਆਪਣੇ ਧਰਮ ਨਾਲ ਜੋੜੀਏ, ਤਾਂ ਜੋ ਆਪਾਂ ਆਪਣੇ ਧਰਮ ਨੂੰ ਹੋਰ ਵੀ ਵੱਧ ਪੂਰੀ ਦੁਨੀਆ 'ਚ ਦੱਸ ਸਕੀਏ ਕਿ ਜੋ ਸਿੱਖ ਧਰਮ ਨੇ ਜੋ ਕੁਰਬਾਨੀਆਂ ਕੀਤੀਆਂ। ਮੈਂ ਸਮਝਦਾ ਕਿ ਸਾਨੂੰ ਬੱਚਿਆਂ ਨੂੰ ਦੱਸਣਾ ਚਾਹੀਦਾ। ਇੱਕ ਵਾਰ ਫੇਰ ਅੱਜ ਫਗਵਾੜਾ ਵਿਖੇ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਜਿੱਥੇ ਸਵਾਗਤ ਕੀਤਾ ਜਾ ਰਿਹਾ ਕਿ ਇਹ ਜਦ ਇਹ ਯਾਤਰਾ ਵੀਹ ਤਰੀਕ ਨੂੰ ਸ੍ਰੀ ਅੰਮ੍ਰਿਤਸਰ ਜਾ ਕੇ ਗੁਰੂ ਕੇ ਮਹਿਲ, ਜਿੱਥੇ ਜਨਮ ਸਥਾਨ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ, ਉੱਥੇ ਜਾ ਕੇ ਸਮਾਪਤ ਹੋਣੀ ਆ। ਤੇ ਮੈਂ ਸਮੂਹ ਫਗਵਾੜਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਇਸ ਯਾਤਰਾ ਦਾ ਸਵਾਗਤ ਵੀ ਕਰੀਏ। ਇਸ ਯਾਤਰਾ ਦਾ ਜਿਹੜਾ ਪੜਾਅ ਹੈਗਾ, ਅਗਲਾ ਪੜਾਅ ਜਲੰਧਰ, ਇੱਥੇ ਅੱਜ ਉਹਨਾਂ ਰਾਤ ਦੇ ਵਿਸ਼ਰਾਮ ਕਰਨਾ। ਤੇ ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਪੂਰਾ ਫਗਵਾੜਾ ਨਿਵਾਸੀਆਂ ਨੂੰ, ਕਿ ਆਓ ਆਪਾਂ ਇਸ ਯਾਤਰਾ ਦਾ ਸਵਾਗਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਸਮਰਪਿਤ ਜਿਹੜੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਇੱਕ ਸਾਈਕਲ ਰੈਲੀ ਦਿੱਲੀ ਤੋਂ ਚੱਲ ਕੇ ਆ ਰਹੀ ਹੈ, ਉਹ ਇੱਥੋਂ ਫਗਵਾੜੇ ਵਿੱਚ ਪਹੁੰਚ ਰਹੀ ਹੈ, ਉਹਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਇੱਥੋਂ ਸੁਖਚੈਨ ਸਾਹਿਬ ਹੁੰਦੀ ਹੋਈ ਇਹ ਅੰਮ੍ਰਿਤਸਰ ਜਾ ਕੇ ਸਮਾਪਤ ਹੋਏਗੀ, ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਸੀ। ਗੁਰੂ ਤੇਗ ਬਹਾਦਰ ਜੀ ਦਾ ਜਨਮ ਜਿਹੜਾ ਆ, ਉਹ ਅੰਮ੍ਰਿਤਸਰ ਸਾਹਿਬ ਹੋਇਆ ਔਰ ਉਹਨਾਂ ਨੇ ਜਿਹੜਾ ਉਹਨਾਂ ਨੂੰ ਬਹਾਦਰ ਦਾ ਲਕਬ ਮਿਲਿਆ ਸੀਗਾ, ਉਹ ਕਰਤਾਰਪੁਰ ਦੀ ਜੰਗ ਦੇ ਵਿੱਚ ਉਹਨਾਂ ਨੇ ਬਹੁਤ ਹੀ ਜ਼ਿਆਦਾ ਤੇਗ ਵਹਾਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਭਾਈ ਅੱਜ ਤੋਂ ਤੂੰ ਤੇਗ ਨਹੀਂ, ਤੇਗ ਬਹਾਦਰ ਹੋਇਆ। ਔਰ ਉਹ ਇਕੱਲੇ ਸ਼ਾਂਤੀ ਦੇ ਪੁੰਜ ਨਹੀਂ ਸੀਗੇ, ਨਿਮਰਤਾ ਦੇ ਪੁੰਜ ਨਹੀਂ ਸੀਗੇ, ਉਹ ਤੇਗ ਦੇ ਵੀ ਬਹੁਤ ਧਨੀ ਸੀਗੇ। ਔਰ ਇਸੇ ਤਰ੍ਹਾਂ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਨਗਰੀ ਵਸਾਈ ਹੈ ਔਰ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ ਵਿਖੇ ਜਦੋਂ ਉੱਥੇ ਗਏ ਨੇ, ਉੱਥੋਂ ਉਹ ਧੋਗੜੀ ਸਾਹਿਬ ਤੱਕ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਉਦਾਸੀ ਸਮੇਂ ਗਏ ਸੀਗੇ, ਉਹੀ ਰੂਟ ਚੁਣਦੇ ਹੋਏ ਉਹਨਾਂ ਨੇ ਉਸ ਜਗ੍ਹਾ ਤੇ ਜਾ ਕੇ ਵਾਪਸ ਆਏ ਔਰ ਪੰਜਾਬ 'ਚ ਆ ਕੇ ਅਨੰਦਪੁਰ ਸਾਹਿਬ ਵਸਾਇਆ ਤੇ ਔਰ ਫਿਰ ਜਾ ਕੇ ਦਿੱਲੀ ਸ਼ਹੀਦੀ ਪ੍ਰਾਪਤ ਕੀਤੀ ਜਿਹੜੀ ਆ। ਅਸੀਂ ਉਹਨਾਂ ਸ਼ਹੀਦੀ ਨੂੰ ਨਮਨ ਕਰਦੇ ਹਾਂ ਔਰ ਹਰੇਕ ਬੰਦੇ ਨੂੰ ਇਹੀ ਦੇ- ਕਹਿੰਦੇ ਆ ਵੀ ਉਹਨਾਂ ਦੀ ਸਿੱਖਿਆਵਾਂ ਤੇ ਅਮਲ ਕਰਕੇ ਆਪਣੇ ਜੀਵਨ ਨੂੰ ਜਿਹੜਾ ਸੱਚਾ ਸੁੱਚਾ ਬਣਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਪਾਤਸ਼ਾਹੀ ਹਿੰਦ ਦੀ ਚੱਦਰ ਗੁਰੂ ਤੇਗ ਬਹਾਦਰ ਜੀ ਦੇ ਸਮਰਪਿਤ ਜਿਹੜਾ ਵਿਸ਼ਾਲ ਨਗਰ ਕੀਰਤਨ ਭਾਈ ਗੁਰੂ ਤੇਗ ਬਹਾਦਰ ਜੀ, ਭਾਈ ਜਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸਮਰਪਿਤ ਜਿਹੜਾ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਹ ਜਿਹੜੀ ਸਾਈਕਲ ਯਾਤਰਾ ਦਿੱਲੀ ਤੋਂ ਚੱਲੀ ਆ ਰਹੀ ਹੈ, ਅੱਜ ਇਹ ਫਗਵਾੜਾ ਵਿੱਚ ਪਹੁੰਚ ਰਹੀ ਹੈ। ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਮੈਂ ਸਮੂਹ ਸੰਗਤਾਂ ਨੂੰ ਅਪੀਲ ਕਰੂੰਗੀ ਕਿ ਇਸ ਨਗ- ਜਿਹੜਾ ਨਗਰ ਕੀਰਤਨ ਆ ਰਿਹਾ ਆ ਸਾਢੇ ਤਿੰਨ ਸੌ ਸਾਲਾ, ਇਹਨਾਂ ਵਿੱਚ ਸ਼ਾਮਲ ਹੋਵੋ, ਨਗਰ ਕੀਰਤਨ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਮੈਂ ਇੱਕ ਵਾਰ ਗੁਰੂ ਤੇਗ ਬਹਾਦਰ ਜੀ ਨੂੰ, ਸ਼੍ਰੀ ਅ, ਜ- ਜਤੀ ਦਾਸ ਜੀ, ਮਤੀ ਦਾਸ ਜੀ, ਦਿਆਲਾ ਜੀ ਨੂੰ ਕੋਟ ਕੋਟ ਪ੍ਰਣਾਮ ਕਰਦੀ ਹਾਂ। ਆਓ ਆਪਾਂ ਰਲ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।